ਜਰੂਰ ਆਉਂਦਾ ਆਤ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰੋ ਮਹਾਰਾਜ ਕਿਰਪਾ ਕਰੋ ਸੱਜਿਆ ਪਾਛਾ ਲਾ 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 ਜੱਟਾ ਟੁੱਟਦਾ ਨਹੀਂ ਮਹਾਰਾਜ ਦੀ ਮਿਹਰ ਆ ਕੋਈ ਨਹੀਂ ਛੱਡੂ ਬੋਸ ਨਹੀਂ ਦਾ ਟੁੱਟਦਾ ਨਹੀਂ ਜੱਟਾ ਤਗੜੇ ਹੋ ਜੋ ਬੰਦ ਬੜਾ ਮਜ਼ਬੂਤ ਸਤਗੁਰੂ ਦੀ ਕਿਰਪਾ ਵੜੀ ਆ ਧੰਨ ਮਾਂ ਰਾਈ ਖਵਾ ਲਿਆ ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰੋ ਪੁੱਤ ਇਹ ਨਹੀਂ ਖਲੋਣੀ ਇਹ ਨਹੀਂ ਖਲੋਣੀ ਪੁੱਤ ਮਿੱਟੀ ਨਹੀਂ ਖਲੋਣੀ ਇੰਨੇ ਤਾਂ ਪੁੱਤ ਭਰੋ ਭਰ ਦਿਓ ਛੇਰੋ ਕੋਈ ਨਹੀਂ ਗਾਲੋ ਆ ਰੇਤਾ ਭਰੋ ਥਲੇਓ ਹੰਬਲ ਕੇ ਗਾਲੀ ਕੋਈ ਨਹੀਂ ਜਕਾਰੇ ਛੱਡੋ ਜਕਾਰੇ ਛੱਡੋ ਤਗੜੇ ਹੋ ਗਏ ਜਿੰਨੇ ਜਕਾਰੇ ਛੱਡਦਾ ਇੱਦਾਂ ਜੋ ਜੀ ਦੱਸਦੇ ਮੇਰਾ ਅੱਜਾ ਜਿੰਨੇ ਜਕਾਰੇ ਛੱਡ ਸਕਦਾ ਛੱਡ ਦੋ ਮਿੰਟ 20 ਦੇ ਤਾਂ ਤੇ ਕੋਲਾ 20 ਮਿੰਟਾਂ ਵਿੱਚ ਮੁਸੀਬਤ ਚਲ ਜਾਣੀ ਜਾਓ ਬੋਲੇ ਸੋ ਨਿਆ ਬੋਲੇ ਸੋ ਨਿਆ ਆ ਬਾਂਦੇ ਲਾਲ ਵੇਖ ਲਓ ਮੇਰੇ ਭਰਾ ਕੋਸ਼ਚਾ ਦੀ ਗੱਲ ਆਇ